ਸਤਿ ਸ੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਤੁਹਾਡੇ ਅੱਗੇ crime ਦੀ ਦੁਨੀਆ ਦੀ ਇੱਕ ਹੋਰ ਸੱਚੀ ਘਟਨਾ ਲੈ ਕੇ। ਇਹ ਜਿਹੜੀ ਘਟਨਾ, ਇਹ ਚੋਰੀ ਨਾਲ ਸੰਬੰਧਿਤ ਆ। ਇਹ ਚੋਰੀ ਲਗਭਗ ਸੱਤਰ ਮਿਲੀਅਨ ਡਾਲਰ, ਜਿਹੜੀ ਕਿ ਇੰਡੀਆ ਰਾਸ਼ੀ ਦੀ ਜੇ ਮੈਂ ਗੱਲ ਕਰਾਂ ਤਾਂ ਚਾਰ ਸੌ ਪੰਜਾਹ ਕਰੋੜ ਤੋਂ ਉੱਪਰ ਦੀ ਰਾਸ਼ੀ ਬਣਦੀ ਆ। ਇਹ ਕਹਾਣੀ ਕਿੱਥੇ ਦੀ ਆ? ਬ੍ਰਾਜ਼ਿਲ ਇੱਕ ਦੇਸ਼, ਉਹਦਾ ਛੋਟਾ ਜਿਹਾ ਸ਼ਹਿਰ ਫੋਰਟੀਲੇਜ਼ਾ। ਫੋਰਟੀਲੇਜ਼ਾ ਵਿੱਚ ਉਹਦੀ ਸੈਂਟਰਲ ਬੈਂਕ ਜਿਹੜੀ ਬ੍ਰਾਜ਼ੀਲ ਦੀ ਉਹ ਬਣੀ ਹੋਈ ਆ। ਉੱਥੇ ਕੀ ਹੁੰਦਾ ਕਿ ਨੋਟਾਂ ਨੂੰ, ਜਿਵੇਂ ਭਾਰਤ 'ਚ ਨੋਟਬੰਦੀ ਹੋ ਗਈ ਸੀ, ਐਕਸਚੇਂਜ ਕਰਨ ਦਾ ਨੋਟਾਂ 'ਚ ਨੋਟਾਂ ਨੂੰ ਐਕਸਚੇਂਜ ਕਰਨ ਦਾ ਜਿਹੜਾ ਉਹ ਸਿਲਸਿਲਾ ਚੱਲਦਾ। ਇਹ ਖਬਰ ਲੂਇਸ ਫਰਨੈਂਡੋ ਨੂੰ ਪਤਾ ਚੱਲਦੀ ਆ। ਲੂਇਸ ਫਰਨੈਂਡੋ ਕੌਣ ਆ? ਲੂਇਸ ਫਰਨੈਂਡੋ ਆ ਜਿਹੜਾ ਉਹ ਗੈਂਗਸਟਰ ਦੀ ਦੁਨੀਆ ਦਾ ਇੱਕ ਵੱਡਾ ਨਾਮ ਆ। ਲੂਇਸ ਫਰਨੈਂਡੋ ਨੂੰ ਪਤਾ ਚੱਲਦਾ ਕਿਸੇ ਨਾ ਕਿਸੇ ਤੋਂ ਕਿ ਜਿਹੜੇ ਨੋਟਾਂ ਜਿਹੜੇ ਚੇਂਜ ਹੋ ਰਹੇ ਨੇ, ਇਹਨਾਂ ਦੇ ਜਿਹੜੇ ਸੀਰੀਅਲ ਨੰਬਰ ਆ, ਇਹਨਾਂ ਦਾ ਕੋਈ ਰਿਕਾਰਡ ਨਹੀਂ ਰੱਖ ਰਹੀ ਬੈਂਕ। ਉਸ ਕਰਕੇ ਲੂਇਸ ਫਰਨੈਂਡੋ ਸੋਚਦਾ ਕਿ ਬੈਂਕ 'ਚ ਚੋਰੀ ਕੀਤੀ ਜਾਵੇ। ਲੂਇਸ ਫਰਨੈਂਡੋ ਆਪਣੇ ਇੱਕ ਦੋਸਤ ਨੂੰ ਫੋਨ ਕਰਦਾ ਜੋ ਕਿ ਜਰਮਨ ਦਾ ਰਹਿਣ ਵਾਲਾ ਹੁੰਦਾ, ਅਲੀਮਾਓ। ਅਲੀਮਾਓ ਨਾਲ ਉਹ ਡਿਸਕਸ ਕਰਦਾ ਫੋਨ ਤੇ ਕਿ ਜਿਹੜੀ ਬ੍ਰਾਜ਼ੀਲ ਦੀ ਸੈਂਟਰਲ ਬੈਂਕ ਆ ਉਹ ਆਪਾਂ ਨੇ ਲੁੱਟਣੀ ਆ। ਜਿਹੜਾ ਅਲੀਮਾਓ ਆ ਉਹ ਵੀ ਇੱਕ ਗੈਂਗਸਟਰ ਦੀ ਦੁਨੀਆ ਦਾ, ਜਰਮਨ ਦਾ ਇੱਕ ਵੱਡਾ ਨਾਮ ਸੀ, ਪਰ ਉਹ ਇੱਕ ਵਾਰ ਸੋਚ ਕੇ ਹੈਰਾਨ ਹੋ ਜਾਂਦਾ ਕਿ ਜਿਹੜੀ ਸੈਂਟਰਲ ਬੈਂਕ ਆ ਉਹ ਕਿੱਦਾਂ ਲੁੱਟੀ ਜਾਊਗੀ, ਕਿੱਦਾਂ ਲੁੱਟਣੀ ਮੁਮਕਿਨ ਆ, ਕਿਉਂਕਿ ਇਹ ਜਿਹੜੇ ਸੀਨ ਨੇ ਆਪਾਂ ਫਿਲਮਾਂ 'ਚ ਹੀ ਦੇਖਦੇ ਹਾਂ ਅਕਸਰ। ਪਰ ਸੱਤਰ ਮਿਲੀਅਨ ਡਾਲਰ, ਜੇ ਆਪਾਂ ਰਾਸ਼ੀ ਦੀ ਗੱਲ ਕਰੀਏ ਤਾਂ ਚਾਰ ਸੌ ਪੰਜਾਹ ਕਰੋੜ ਤੋਂ ਵੱਧ ਦੀ ਰਾਸ਼ੀ। ਜੇ ਆਪਾਂ ਵਜ਼ਨ ਦੀ ਗੱਲ ਕਰ ਲਈਏ ਤਿੰਨ ਪੁਆਇੰਟ ਪੰਜ, ਯਾਨੀ ਕਿ ਸਾਢੇ ਤਿੰਨ ਟਨ ਵਜ਼ਨ, ਕਿੱਦਾਂ ਸੀ ਸਾਰਾ ਮੁਮਕਿਨ, ਕਿੱਦਾਂ ਬਣਾਉਂਦੇ ਨੇ ਪਲਾਨ, ਸਾਰੀ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਜਰਮਨ ਤੋਂ ਆਇਆ ਅਲੀਮਾਓ ਆਪਣੇ ਮਿੱਤਰ ਨਾਲ ਬੈਂਕ ਦੇ ਨੇੜੇ ਤੇੜੇ ਕੋਈ ਜਗ੍ਹਾ, ਉਹ ਪਲੇਸ ਦੇਖਦੇ ਨੇ ਜਿਹੜੀ ਕਿ ਉਹ ਖਰੀਦਣਾ ਚਾਹੁੰਦੇ ਨੇ। ਇੱਕ ਮਕਾਨ ਬਣਿਆ ਹੁੰਦਾ, ਉਹ ਮਕਾਨ ਨੂੰ ਖਰੀਦ ਲੈਂਦੇ ਨੇ ਤੇ ਉਹਨੂੰ ਰੈਨੋਵੇਟ ਕਰਦੇ ਨੇ, ਯਾਨੀ ਕਿ ਮਕਾਨ ਨੂੰ ਤਿਆਰ ਕਰਾ ਲੈਂਦੇ ਨੇ। ਤਿਆਰ ਕਰਾਉਣ ਤੋਂ ਬਾਅਦ ਉਹਨਾਂ ਦਾ ਜਿਹੜਾ ਵਰਕ ਆ, ਜਿਹੜਾ ਕੰਮ ਕਰਨ ਦਾ ਤਰੀਕਾ, ਉਹ ਇੰਨਾ ਸ਼ਾਤਿਰ ਦਿਮਾਗ ਦਾ ਕਿ ਉੱਥੇ ਉਹ ਇੱਕ ਉਦਯੋਗ ਮੰਨ ਕੇ ਇੱਕ ਆਪਣਾ ਪ੍ਰਾਈਵੇਟ, ਜਿਹਨੂੰ ਆਪਾਂ ਧੰਦਾ ਕਹਿ ਦਈਏ, ਉਹ ਸ਼ੁਰੂ ਕਰਨ ਦੀ ਕੰਮ ਗੱਲ ਕਰਦੇ ਨੇ ਕਿ ਕਿਸੇ ਨੂੰ ਉਹਨਾਂ ਤੇ ਕੋਈ ਸ਼ੱਕ ਨਾ ਜਾਵੇ। ਉਹ ਧੰਦਾ ਨਰਸਰੀ ਲਗਾ ਲੈਂਦੇ ਨੇ। ਉਹ ਬੈਂਕ ਦੇ ਬਿਲਕੁਲ ਢਾਈ ਸੌ ਤਿੰਨ ਸੌ ਮੀਟਰ ਦੇ ਨੇੜੇ ਤੇੜੇ ਇੱਕ ਨਰਸਰੀ ਲਾ ਲੈਂਦੇ ਨੇ। ਜਿਹੜਾ ਨਰਸਰੀ ਦਾ ਧੰਦਾ, ਉਹ ਨਰਸਰੀ ਦਾ ਹੀ ਧੰਦਾ ਕਿਉਂ ਚੁਣਦੇ ਨੇ? ਇਹਦੇ ਪਿੱਛੇ ਵੀ ਇੱਕ ਵੱਡਾ ਪਲਾਨ ਹੁੰਦਾ। ਇਹ ਪਲਾਨ ਕਿਉਂਕਿ ਉਹ ਇੱਕ ਇੰਜੀਨੀਅਰਿੰਗ ਨਾਲ ਉਹਨਾਂ ਦਾ ਕਈ ਉਹਨਾਂ ਦਾ ਕੰਟੈਕਟ ਹੁੰਦਾ, ਉਹਨਾਂ ਨਾਲ ਗੱਲਬਾਤ ਕਰਦੇ ਨੇ। ਜਦੋਂ ਇਹ ਸਾਰਾ ਪਲਾਨ ਇੰਜੀਨੀਅਰਾਂ ਨਾਲ ਡਿਸਕਸ ਕਰਦੇ ਨੇ ਤਾਂ ਉਹ ਦੱਸਦੇ ਨੇ ਕਿ ਇੱਕੋ ਇੱਕ ਤਰੀਕਾ ਉਹ ਬੈਂਕ ਨੂੰ ਲੁੱਟਣ ਦਾ, ਉਹ ਤਰੀਕਾ ਕਿ ਸੁਰੰਗ ਪੱਟਣੀ ਪੈਣੀ ਆ।
ਇੱਕ ਲੰਮੀ ਸੁਰੰਗ ਇੰਜੀਨੀਅਰਿੰਗ ਉਹਨਾਂ ਨੂੰ ਸੁਣਾ ਦਿੰਦੇ ਨੇ। ਉਹ ਇੰਜੀਨੀਅਰਾਂ ਨੂੰ ਬਾਅਦ ਚ ਉਹ ਆਪਣੇ ਗੈਂਗ 'ਚ ਸ਼ਾਮਲ ਕਰਦੇ ਨੇ। ਇਹ ਜਿਹੜੀ ਸੁਰੰਗ ਆ, ਇਹ ਦੋ ਸੌ ਸੱਤਰ ਫੁੱਟ ਦੀ ਜਿਹੜੀ ਸੁਰੰਗ ਆ, ਉਹ ਪੱਟੀ ਜਾਂਦੀ ਆ। ਇਹ ਜਿਹੜਾ ਗੈਂਗ ਆ, ਇਹ ਗੈਂਗ ਐਡਾ ਵੱਡਾ ਹੁੰਦਾ ਕਿ ਪੈਂਤੀ ਪੈਂਤੀ ਬੰਦੇ ਇਸ ਗੈਂਗ ਦੇ ਵਿੱਚ ਸ਼ਾਮਲ ਹੁੰਦੇ ਨੇ। ਉਹ ਸਾਰੇ ਪਹਿਲਾਂ ਨਰਸਰੀ ਦੇ ਵਿੱਚ ਕੰਮ ਕਰਦੇ ਨੇ। ਲੋਕਾਂ ਨੂੰ ਇੱਕ ਲੋਕ ਦਿਖਾਵਾ ਕਰਨ ਵਾਸਤੇ ਨਰਸਰੀ ਕ੍ਰੀਏਟ ਦਾ ਕੰਮ ਆ ਜਿਹੜਾ ਉਹ ਕ੍ਰੀਏਟ ਕਰਦੇ ਨੇ ਤੇ ਇੱਕ ਆਪਣੀ ਵੱਖਰੀ ਯੂਨੀਫਾਰਮ ਵੀ ਇਹ ਚੁਣਦੇ ਨੇ ਕਿ ਲੋਕਾਂ ਨੂੰ ਲੱਗੇ ਜੈਨੂਅਨ ਤਰੀਕੇ ਦਾ ਕੰਮ ਹੁੰਦਾ। ਪਰ ਇੱਕ ਨਾਲ ਇਹ ਟਰੱਕ ਖਰੀਦਿਆ ਜਾਂਦਾ, ਇੱਕ ਟਰੱਕ ਖਰੀਦਦੇ ਨੇ ਤੇ ਸਾਰਿਆਂ ਦੀ ਇੱਕੋ ਯੂਨੀਫਾਰਮ। ਤੇ ਟਰੱਕ ਕਿਉਂ ਖਰੀਦਦੇ ਨੇ? ਕਿਉਂਕਿ ਲੋਕਾਂ ਨੂੰ ਲੱਗੇ ਕਿ ਇਹ ਜਿਹੜੀ ਪੌਦਿਆਂ 'ਚ ਪਾਉਣ ਵਾਲੀ ਖਾਦ ਆ ਰਹੀ ਆ ਟਰੱਕ 'ਚ, ਜਾਂ ਕਿਤੇ ਜਿਹੜੇ ਪੌਦੇ ਨੇ ਉਹ ਲੈ ਕੇ ਜਾਣੇ ਨੇ ਜਾਂ ਕਿਤੋਂ ਲੈ ਕੇ ਆਉਣੇ ਨੇ, ਇਸ ਲਈ ਇਹ ਟਰੱਕ ਲੋਕਾਂ ਦੇ ਨਜ਼ਰੀਏ 'ਚ ਖਰੀਦਦੇ ਨੇ। ਪਰ ਅਸਲ 'ਚ ਟਰੱਕ ਦਾ ਮੀਨਿੰਗ ਕੀ ਹੁੰਦਾ? ਇਹ ਪਹਿਲਾਂ ਹੀ ਸੋਚਦੇ ਨੇ ਕਿ ਜਿਹੜੀ ਸੁਰੰਗ ਪੱਟਣ ਵੇਲੇ ਮਿੱਟੀ ਨਿਕਲਣੀ ਆ, ਉਹ ਵੀ ਅਸੀਂ ਨਾਲ ਦੀ ਨਾਲ ਸੌਰਟ ਆਊਟ ਕਰਨੀ ਆ, ਇਸ ਕਰਕੇ ਇਹ ਟਰੱਕ ਖਰੀਦਦੇ ਨੇ। ਤੇ ਇਹਦੇ ਵਿੱਚ ਜਿਹੜੇ ਪੈਂਤੀ ਮੈਂਬਰ ਨੇ, ਸਾਰਿਆਂ ਦੀ ਲਗਭਗ ਜੇ ਆਪਾਂ ਉਮਰ ਦੀ ਗੱਲ ਕਰੀਏ, ਪੈਂਤੀ ਸਾਲ ਤੋਂ ਉੱਪਰ ਦੀ ਉਮਰ ਹੁੰਦੀ ਆ। ਉਹ ਕਿਉਂ? ਕਿਉਂਕਿ ਹਰ ਕੋਈ ਜਿਹੜਾ ਵੀ ਇਹਨਾਂ ਦੀ ਮੈਂਬਰ ਹੈ ਇਹਨਾਂ ਦੀ ਟੀਮ ਦਾ, ਉਹ ਸਾਰਾ ਇੰਨਾ ਦਿਮਾਗੀ ਬੰਦੇ ਇਹਨਾਂ ਨੇ ਚੁਣਦੇ, ਆਪਣੇ ਦਿਮਾਗੀ ਬੰਦਿਆਂ ਨੂੰ ਇਹ ਨਾਲ ਲੈ ਕੇ ਚੱਲਦੇ ਨੇ ਕਿ ਜਿਨ੍ਹਾਂ 'ਚ ਵਧੀਆ ਇੱਕ ਕੁਆਲਿਟੀ ਹੋਣੀ ਚਾਹੀਦੀ ਆ, ਕੋਈ ਵੀ ਬੰਦਾ ਇਹਨਾਂ 'ਚ ਵਾਧੂ ਨਹੀਂ ਹੁੰਦਾ। ਇਹ ਨਰਸਰੀ ਦਾ ਨਿਰਮਾਣ ਕਰਨ ਤੋਂ ਬਾਅਦ ਸੁਰੰਗ ਪੱਟਣ ਦੀ ਤਿਆਰੀ ਕਰਦੇ ਨੇ। ਜਿਹੜੇ ਇੰਜੀਨੀਅਰ ਨੇ ਉਹ ਬਹੁਤ ਹੀ ਇਹ ਇਸ ਤਰੀਕੇ ਦੇ ਇੰਜੀਨੀਅਰ ਨੇ ਜਿਹੜੇ ਇਹੋ ਜਿਹੇ ਕੰਮਾਂ ਨੂੰ, ਸੁਰੰਗ ਪੱਟਣ ਦੇ ਕੰਮ ਨੂੰ ਲਾ ਲਓ ਜਾਂ ਚੋਰੀ ਦੇ ਇਲਜ਼ਾਮ ਨੂੰ, ਇਹੋ ਜਿਹੀ ਪਹਿਲਾਂ ਵੀ ਕਦੇ ਘਟਨਾ ਇਹ ਕਰ ਚੁੱਕੇ ਨੇ। ਇਹ ਚੋਰੀ ਕਰਨ ਤੋਂ ਪਹਿਲਾਂ ਜਿਹੜੇ ਇੰਜੀਨੀਅਰ ਨੇ ਇਹ ਜੀ ਪੀ ਐਸ ਤੇ ਕੰਪਾਸ ਦੀ ਮਦਦ ਨਾਲ ਇੱਕ ਚੰਗੇ ਤਰੀਕੇ ਨਾਲ ਵਰਕ ਕਰਕੇ ਸੁਰੰਗ ਤੇ ਜਿਹੜਾ ਦੋ ਸੌ ਸੱਤਰ ਫੁੱਟ ਦੀ ਇਹ ਜਿਹੜੀ ਸੁਰੰਗ ਦਾ ਨਿਰਮਾਣ ਕਰ ਦਿੰਦੇ ਨੇ। ਇਹ ਸੁਰੰਗ ਦੇ ਵਿੱਚ ਇਲੈਕਟ੍ਰੀਸ਼ੀਅਨਾਂ ਦਾ ਵਿੱਚ ਵੱਡਾ ਹੱਥ ਹੁੰਦਾ ਤੇ ਆਰਕੀਟੈਕਟਰਾਂ ਦਾ ਵੱਡਾ ਹੱਥ ਹੁੰਦਾ, ਤੇ ਇਹਦੇ ਵਿੱਚ ਛੋਟੇ-ਛੋਟੇ ਪਿੱਲਰ ਵੀ ਲਾਏ ਜਾਂਦੇ ਨੇ ਤੇ ਲਾਈਟ ਦਾ ਖਾਸ ਪ੍ਰਬੰਧ ਕੀਤਾ ਜਾਂਦਾ। ਜਿਹੜੀ ਮਿੱਟੀ ਆ ਉਹ ਨਾਲ ਦੀ ਨਾਲ ਸ਼ਾਰਟ ਆਊਟ ਕੀਤੀ ਜਾਂਦੀ ਆ। ਤੇ ਜਿਹੜਾ ਨਾਲ ਨਾਲ ਇਹਨਾਂ ਦਾ ਜਿਹੜਾ ਨਰਸਰੀ ਦਾ ਕੰਮ ਆ, ਤੇ ਉਹ ਨਰਸਰੀ ਦਾ ਕੰਮ ਜਿਹੜਾ ਇਹ ਸ਼ੁਰੂ ਕਰਦੇ ਨੇ, ਇਹ ਵੀ ਇੱਕ ਵੱਡਾ ਧੰਦਾ ਚੱਲਦਾ ਇਹਨਾਂ ਦਾ, ਗਰੋ ਕਰ ਜਾਂਦਾ ਇਹ ਬਿਜ਼ਨਸ ਵੀ। ਇਸ ਕਰਕੇ ਇਹਨਾਂ ਨੂੰ ਇੱਕ ਸੈਕਟਰੀ ਰੱਖਣਾ ਪੈਂਦਾ। ਉਹ ਸੈਕਟਰੀ ਕੀ ਨਰਸਰੀ ਦਾ ਸਾਰੀ ਜਿਹੜੀ ਉਹ ਦੇਖਭਾਲ ਉਹਨੂੰ ਸੰਭਾਲ ਦਿੰਦੇ ਆ। ਤੇ ਇੱਕ ਇਹਨਾਂ ਦੇ ਦਿਮਾਗ 'ਚ ਹੋਰ ਵੀ ਆਉਂਦਾ ਕਿ ਉਹ ਚੋਰੀ ਕਰਨੀ ਮੁਮਕਿਨ ਤਾਂ ਹੈ, ਮਗਰ ਉਹਦੇ 'ਚ ਇੱਕ ਬਹੁਤ ਹੀ ਵੱਡੀ ਇਹ ਹਾਈ ਸਿਕਿਉਰਿਟੀ ਦੀ ਜਿਹੜੀ ਆ ਨਜ਼ਰ ਹੁੰਦੀ ਆ, ਸੀਸੀਟੀਵੀ ਕੈਮਰੇ ਦੀ ਨਜ਼ਰ ਹੁੰਦੀ ਆ, ਥਰਮਲ ਸੈਂਸਰਾਂ ਦੀ ਨਜ਼ਰ ਆ, ਇਹਨਾਂ ਸਾਰਿਆਂ ਤੋਂ ਇਹ ਕਿੱਦਾਂ ਬਚਦੇ ਨੇ? ਇਹ ਜਿਹੜਾ ਲੂਇਸ ਫਰਨੈਂਡੋ ਆ, ਇਹ ਇੱਕ ਸਿਕਿਉਰਿਟੀ ਦੇ ਜਿਹੜੀ ਬੈਂਕ ਦੀ ਸਿਕਿਉਰਿਟੀ ਆ, ਉਹਨਾਂ ਚੋਂ ਇੱਕ ਮੈਂਬਰ ਨੂੰ ਚੁਣਦਾ ਕਿ ਉਹਦੇ ਨਾਲ ਗੱਲਬਾਤ ਕਰਕੇ ਉਹਨੂੰ ਪੈਸਿਆਂ ਦਾ ਲਾਲਚ ਦੇਣ ਤੋਂ ਬਾਅਦ ਸਿਕਿਉਰਿਟੀ ਦੇ ਮੈਂਬਰ ਨੂੰ ਕਹਿੰਦਾ ਕਿ ਸਾਨੂੰ ਬਸ ਸਿਰਫ ਤੂੰ ਜਾਣਕਾਰੀ ਦੇਣੀ ਆ, ਬਾਕੀ ਜਿਹੜਾ ਇਲਜ਼ਾਮ ਆ ਉਹ ਸਾਡੇ ਬਾਕੀ ਮੈਂਬਰ ਦੇਣਗੇ, ਕਿ ਤੂੰ ਸਾਨੂੰ ਸਾਡੀ ਇੰਨੀ ਕੁ ਮਦਦ ਕਰ ਦੇ ਕਿ ਸਾਨੂੰ ਤੂੰ ਨਕਸ਼ਾ ਦੇਣਾ ਬੈਂਕ ਦਾ ਕਿ ਕਿੱਥੇ ਜਿਹੜੇ ਸੈਂਸਰ ਅਲਾਰਮ ਆ ਉਹ ਕਿੱਥੇ ਨੇ, ਬਸ ਜਾਂ ਕੈਮਰਿਆਂ ਦੀ ਕਿੱਥੇ ਕਿੱਥੇ ਫੋਕਸ ਆ, ਇਹ ਸਾਰੀ ਜਾਣਕਾਰੀ ਦੇਣ ਵਾਸਤੇ ਸਿਕਿਉਰਿਟੀ ਦੇ ਮੈਂਬਰ ਨੂੰ ਕਹਿੰਦਾ। ਸਿਕਿਉਰਿਟੀ ਦੇ ਮੈਂਬਰ ਨੂੰ ਪੈਸੇ ਦਾ ਲਾਲਚ ਆ ਜਿਹੜਾ ਉਹ ਇਹਨਾਂ ਦੇ ਗਰੋਹ 'ਚ ਸ਼ਾਮਲ ਕਰਾ ਦਿੰਦਾ। ਤੇ ਉਸ ਤੋਂ ਬਾਅਦ ਕੀ ਹੁੰਦਾ, ਇਹ ਚਾਰ ਮਹੀਨਿਆਂ ਦੇ ਵਿੱਚ ਦੋ ਲੱਖ ਡਾਲਰ ਦੀ ਜਿਹੜੀ ਇਨਵੈਸਟਮੈਂਟ ਕਰਨ ਤੋਂ ਬਾਅਦ, ਦੋ ਲੱਖ ਡਾਲਰ ਦਾ ਖਰਚ ਕਰਨ ਤੋਂ ਬਾਅਦ ਇਹ ਜਿਹੜੀ ਸੁਰੰਗ ਦਾ ਨਿਰਮਾਣ ਆ ਇਹ ਕਰ ਦਿੰਦੇ ਨੇ। ਇੱਕ ਲਾਸਟ ਦੇ ਜਦੋਂ ਵੀਕਐਂਡ ਆਉਂਦਾ, ਮਤਲਬ ਕਿ ਲਾਸਟ ਹਫਤੇ ਦੀ ਛੁੱਟੀ ਆਉਂਦੀ ਆ, ਉਹ ਰਾਤ ਇਹ ਜਿਹੜੀ ਲਾਸਟ ਵਾਲੀ ਕੰਧ ਹੁੰਦੀ ਆ ਬੈਂਕ ਦੀ ਬਿਲਕੁਲ ਨਾਲ ਵਾਲੀ ਕੰਧ ਆ, ਉਹਨੂੰ ਤੋੜ ਕੇ ਪੈਸਿਆਂ ਦਾ ਜਿਹੜਾ ਸਾਰਾ ਨਗਦੀ ਆ ਉਹ ਸਾਰੀ ਚੱਕ ਲੈਂਦੇ ਆ। ਤੇ ਇਹਦਾ ਵਜ਼ਨ ਦੱਸਿਆ ਜਾਂਦਾ ਸਾਢੇ ਤਿੰਨ ਟਨ ਆ ਜਿਹੜਾ ਉਹ ਨੋਟਾਂ ਦਾ ਵਜ਼ਨ, ਤੇ ਸਾਢੇ ਚਾਰ ਸੌ ਕਰੋੜ ਤੋਂ ਵੱਧ ਜਿਹੜੀ ਕਰੰਸੀ ਆ ਭਾਰਤ ਦੀ, ਸੱਤਰ ਮਿਲੀਅਨ ਡਾਲਰ ਆ ਜਿਹੜਾ ਉਹ ਬ੍ਰਾਜ਼ੀਲ ਦਾ। ਇੱਥੇ ਇੱਕ ਪੱਖ ਇਹਦਾ ਕਹਾਣੀ ਦਾ ਹੋਰ ਆਉਂਦਾ, ਜਿਹੜਾ ਕਿ ਸੈਕਟਰੀ ਰੱਖਦੇ ਆ ਨਾ, ਉਹਨੂੰ ਇਹ ਇੱਕ ਵਾਰ ਉਹਨੂੰ ਸ਼ੱਕ ਹੁੰਦਾ ਕਿ ਜਦੋਂ ਉਹ ਸ਼ਾਮ ਨੂੰ ਘਰ ਜਾਂਦਾ ਤੇ ਜਦੋਂ ਸਵੇਰੇ ਆਉਂਦਾ ਕਿ ਜਿਹੜਾ ਟਰੱਕ ਆ ਉਹਦੇ ਵਿੱਚ ਮਿੱਟੀ ਕਿੱਥੋਂ ਆਉਂਦੀ ਹੈ ਇੰਨੀ, ਤਾਂ ਫਿਰ ਉਹ ਦੇਖਦਾ ਕਿ ਕੁਛ ਨਾ ਕੁਛ ਉਹਨੂੰ ਗੜਬੜ ਲੱਗਦੀ ਆ। ਜਦੋਂ ਆਪੋ ਆਪਣੇ ਕੰਮ 'ਚ ਸਾਰੇ ਜਿਹੜੇ ਆਹ ਟੀਮ ਦੇ ਮੈਂਬਰ ਲੱਗ ਰਹੇ ਹੁੰਦੇ ਆ, ਤਾਂ ਉਹ ਬਚ ਬਚਾ ਕੇ ਉਹ ਕਮਰੇ ਵਿੱਚ ਜਾਂਦਾ ਤੇ ਉਹਦੇ ਕਮਰੇ ਦੀ ਜਿਹੜੀ ਸੁਰੰਗ ਆ ਉਹ ਫੱਟੇ ਨਾਲ ਢੱਕੀ ਹੁੰਦੀ, ਉਹਨੂੰ ਸ਼ੱਕ ਹੁੰਦਾ, ਖੜਕਾ ਕੇ ਦੇਖਦਾ, ਫੱਟੇ ਨੂੰ ਸਾਈਡ ਤੇ ਕਰਦਾ ਤੇ ਸੁਰੰਗ 'ਚ ਉਤਰ ਜਾਂਦਾ। ਜਦੋਂ ਸੁਰੰਗ 'ਚ ਉਤਰ ਕੇ ਜਾਂਦਾ ਤਾਂ ਉਹ ਦੇਖਦਾ ਕਿ ਸੁਰੰਗ ਤਾਂ ਬਿਲਕੁਲ ਬੈਂਕ ਤੇ ਜਾ ਕੇ ਰੁਕਦੀ ਆ, ਤਾਂ ਉਹ ਬਹੁਤ ਜ਼ਿਆਦਾ ਡਰ ਜਾਂਦਾ। ਜਦੋਂ ਵਾਪਸ ਆਉਂਦਾ ਸੁਰੰਗ ਦੇ ਵਿੱਚੋਂ ਤਾਂ ਉੱਥੇ ਉਹਦਾ ਜਿਹੜਾ ਇੱਕ ਵਿਜ਼ਿਟਿੰਗ ਕਾਰਡ ਜਿਹਨੂੰ ਆਪਾਂ ਬੋਲਦੇ ਆ, ਉਹ ਉਹਦੇ ਪਾਕਟ ਦੇ ਵਿੱਚੋਂ ਡਿੱਗ ਜਾਂਦਾ ਤੇ ਉਹ ਆਪਣੇ ਜਿਹੜਾ ਮਾਲਕ ਆ ਜਿਹਦੇ ਥੱਲੇ ਉਹ ਕੰਮ ਕਰਦਾ, ਲੂਇਸ ਫਰਨੈਂਡੋ ਨੂੰ ਬੋਲਦਾ ਕਿ ਮੈਂ ਤੁਹਾਡੇ ਨਾਲ ਵਰਕ ਕਰਕੇ ਰਾਜੀ ਨਹੀਂ, ਮੈਂ ਤੁਹਾਡੇ ਨਾਲ ਕੰਮ ਨਹੀਂ ਕਰਨਾ। ਲੂਇਸ ਫਰਨੈਂਡੋ ਨੂੰ ਪੁੱਛਦਾ ਕਿਉਂ? ਲੂਇਸ ਫਰਨੈਂਡੋ ਨੂੰ ਉਹ ਦੱਸਦਾ ਕਿ ਮੈਂ ਸਾਰੀ ਘਟਨਾ ਦੇਖ ਚੁੱਕਿਆ, ਮੈਂ ਤੁਹਾਡੇ ਨਾਲ ਨਹੀਂ ਸਹਿਮਤ, ਇਹ ਜਿਹੜੀ ਤੁਸੀਂ ਕਰ ਰਹੇ ਹੋ ਸੁਰੰਗ ਪੱਟੀ ਹੈ ਜੋ ਵੀ ਆ, ਕਿ ਮੈਂ ਅਪਰਾਧ ਦੀ ਦੁਨੀਆ 'ਚ ਮੈਂ ਸ਼ਾਮਲ ਨਹੀਂ ਹੋ ਸਕਦਾ। ਲੂਇਸ ਫਰਨੈਂਡੋ ਉਹਨੂੰ ਪਿਸਟਲ ਦੀ ਨੋਕ ਤੇ ਡਰਾ ਦਿੰਦਾ ਤੇ ਬਹੁਤ ਜ਼ਿਆਦਾ ਇਹ ਡਰ ਜਾਂਦਾ ਜਿਹੜਾ ਸੈਕਟਰੀ ਆ। ਤੇ ਉਸ ਤੋਂ ਬਾਅਦ ਉਹਨੂੰ ਕਿਹਾ ਜਾਂਦਾ ਕਿ ਤੈਨੂੰ ਜਾਨੋਂ ਮਾਰ ਦਾਂਗੇ ਜਾਂ ਫਿਰ ਤੂੰ ਸਾਡੇ ਨਾਲ ਚੁੱਪਚਾਪ ਕੰਮ ਕਰ। ਤੇ ਫਿਰ ਜਿਹੜਾ ਸੈਕਟਰੀ ਆ ਉਹ ਇਹਨਾਂ ਦਾ ਸਾਥ ਦਿੰਦਾ। ਤੇ ਉਸ ਤੋਂ ਬਾਅਦ ਜਦੋਂ ਇਹ ਰਾਤ ਨੂੰ ਚਲੇ ਜਾਂਦੇ ਆ ਤਾਂ ਫਿਰ ਇਹਨਾਂ ਨੂੰ ਨੋਟ ਰਾਤੋਂ ਰਾਤ ਇਹ ਦਸ ਘੰਟਿਆਂ ਦੇ ਵਿੱਚ ਲਿਜਾ ਕੇ ਤਾਂ ਆਪੋ ਆਪਦੀ ਜਿਹੜੀ ਇਹ ਪੇਮੈਂਟ ਆ ਇਹ ਪੈਂਤੀ ਹਿੱਸਿਆਂ ਦੇ ਵਿੱਚ ਵੰਡ ਲੈਂਦੇ ਆ। ਵੰਡਣ ਤੋਂ ਬਾਅਦ ਕਿਹਾ ਜਾਂਦਾ ਕਿ ਕੋਈ ਵੀ ਬੰਦਾ ਜਿੱਥੇ ਜਿੱਥੇ ਆਪਦੇ ਟਿਕਾਣੇ ਉੱਥੇ ਲੁੱਕ ਕੇ ਰਹੇ, ਕਿਤੇ ਵੀ ਨੋਟਾਂ ਦੀ ਜਿਹੜੀ ਆ ਵਰਤੋਂ ਨਾ ਕਰੇ, ਕੁਝ ਟਾਈਮ ਰੁਕ ਕੇ ਹੀ ਆਪਦੇ ਜਿਹੜੇ ਨੋਟਾਂ ਦੀ ਆ ਉਹ ਵਰਤੋਂ ਕਰਨੀ ਆ।
ਤਾਂ ਇੱਥੇ ਕੀ ਹੁੰਦਾ, ਜਦੋਂ ਸਵੇਰੇ ਨੂੰ ਬੈਂਕ ਖੁੱਲ੍ਹਦੀ ਆ ਤਾਂ ਪਤਾ ਲੱਗਦਾ ਵੀ ਬੈਂਕ ਦੇ ਵਿੱਚੋਂ ਚੋਰੀ ਹੋ ਗਈ। ਤਾਂ ਬੈਂਕ ਦੇ ਅਧਿਕਾਰੀ ਪੁਲਿਸ ਨਾਲ ਕੰਟੈਕਟ ਕਰਦੇ ਆ, ਪੁਲਿਸ ਨੂੰ ਫੋਨ ਕਰਦੇ ਆ। ਜਦੋਂ ਪੁਲਿਸ ਆਉਂਦੀ ਆ ਤਾਂ ਉਹ ਆ ਕੇ ਦੇਖਦੀ ਆ ਕਿ ਜਿਹੜੇ ਥਰਮਲ ਸੈਂਸਰ ਆ ਉਹਨਾਂ ਨੇ ਕਿਉਂ ਨਹੀਂ ਵਰਕ ਕੀਤਾ, ਕੈਮਰਿਆਂ ਦੇ ਵਿੱਚ ਕੋਈ ਕੁਝ ਕਿਉਂ ਨਹੀਂ ਆਇਆ। ਇਹ ਸਾਰੀਆਂ ਉਹਨਾਂ ਨੂੰ ਉੱਥੋਂ ਇੱਕ ਨਾਲ ਦੀ ਨਾਲ ਭਿਣਕ ਪੈਂਦੀ ਆ ਕਿ ਕੋਈ ਨਾ ਕੋਈ ਬੈਂਕ ਦਾ ਅਧਿਕਾਰੀ ਆ ਜਿਹੜਾ ਕਿ ਚੋਰੀ ਦੇ ਵਿੱਚ ਸ਼ਾਮਲ ਆ। ਫਿਰ ਵੀ ਉਹ ਕੋਈ ਰਾਜ਼ ਨਹੀਂ ਖੋਲ੍ਹਦੇ ਇਹ, ਤੇ ਉਹ ਦੇਖਦੇ ਆ ਜਿਹੜੀ ਸੁਰੰਗ ਆ ਉਹ ਉਹਦੇ ਵਿੱਚ ਉਤਰਦੇ ਆ ਤੇ ਜਾ ਕੇ ਦੇਖਦੇ ਆ ਉਹ ਉਹ ਨਰਸਰੀ ਆ ਜਿਹੜੀ ਪੌਦਿਆਂ ਦੀ, ਉੱਥੇ ਜਾ ਕੇ ਸੁਰੰਗ ਮੁੱਕਦੀ ਆ। ਉੱਥੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਨਰਸਰੀ ਦੇ ਜਿਹੜੇ ਵੀ ਬੰਦੇ ਸੀਗੇ ਇਹੀ ਜਿਹੜੇ ਮਾਸਟਰਮਾਈਂਡ ਸੀਗੇ ਚੋਰੀ ਦੇ। ਉਸ ਤੋਂ ਬਾਅਦ ਕੀ ਹੁੰਦਾ, ਜਿਹੜਾ ਸਿਕਿਉਰਿਟੀ ਦਾ ਵਿੱਚ ਜਿਹੜਾ ਆਫੀਸਰ ਸੀਗਾ ਉਹ ਥੋੜੇ ਵੀਹ ਪੱਚੀ ਦਿਨ ਲੰਘਣ ਤੋਂ ਬਾਅਦ ਜਿਹੜਾ ਅਸਤੀਫਾ ਦੇ ਦਿੰਦਾ। ਅਸਤੀਫਾ ਦੇਣ ਤੋਂ ਬਾਅਦ ਕੀ ਹੁੰਦਾ ਕਿ ਅਚਾਨਕ ਉਹਦੇ ਖਾਤੇ ਦੇ ਵਿੱਚ ਦੋ ਮਿਲੀਅਨ ਤੋਂ ਵੀ ਜ਼ਿਆਦਾ ਜਿਹੜੇ ਪੈਸੇ ਟ੍ਰਾਂਸਫਰ ਹੁੰਦੇ ਆ, ਤਾਂ ਉੱਥੋਂ ਉਹਨੂੰ ਸ਼ੱਕ ਦੇ ਘੇਰੇ 'ਚ ਲੈ ਕੇ ਜਾਂਚ ਵਾਸਤੇ ਪੁਲਿਸ ਨੂੰ ਚੱਕ ਲੈਂਦੀ ਆ। ਤੇ ਨਾਲ ਹੀ ਸੁਰੰਗ ਦੇ ਵਿੱਚੋਂ ਜਦੋਂ ਪੁਲਿਸ ਉਤਰਦੀ ਆ, ਉੱਥੋਂ ਜਿਹੜਾ ਸੈਕਟਰੀ ਦਾ ਵਿਜ਼ਿਟ ਕਾਰਡ ਆ ਉਹਨਾਂ ਨੂੰ ਉਹ ਮਿਲਦਾ। ਸੈਕਟਰੀ ਦੇ ਵਿਜ਼ਿਟ ਕਾਰਡ ਤੋਂ ਸੈਕਟਰੀ ਦਾ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਜਿਹੜਾ ਸੈਕਟਰੀ ਆ ਕਿ ਉਹਦੇ ਘਰ ਜਾ ਕੇ ਕਾਰਵਾਈ ਕਰਦੇ ਨੇ। ਕਾਰਵਾਈ ਕਰਨ ਤੋਂ ਬਾਅਦ ਸੈਕਟਰੀ ਘਰ ਨਹੀਂ ਮਿਲਦਾ, ਪਰ ਉਹ ਕੋਈ ਜ਼ਿਆਦਾ ਮੀਡੀਆ ਨੂੰ ਇਹਦੇ ਬਾਰੇ ਇਨਫੋਰਮੇਸ਼ਨ ਦਿੰਦੇ ਕਿ ਜਿਹੜੀ ਜਾਂਚ ਆ ਉਹਦੇ ਵਿੱਚ ਪੁਲਿਸ ਨੂੰ ਕੀ ਹੱਥ ਲੱਗਿਆ ਕੀ ਨਹੀਂ ਲੱਗਿਆ, ਕਿਉਂਕਿ ਉਹ ਸੋਚਦੇ ਆ ਕਿ ਜੇ ਕੋਈ ਵੀ ਮੀਡੀਆ ਨੂੰ ਜਾਣਕਾਰੀ ਦੇਤੀ ਤਾਂ ਜਿਹੜਾ ਉਹ ਮੁਜਰਮ ਨੇ ਉਹਨਾਂ ਨੂੰ ਫੜਨ 'ਚ ਅਸਫਲ ਨਾ ਹੋ ਜੇ ਪੁਲਿਸ, ਜਾਂ ਮੁਜਰਮ ਨੇ ਜਿਹੜੇ ਸਤਰਕ ਨਾ ਹੋ ਜਾਣ ਜਾਂ ਕਿਧਰੇ ਭੱਜ ਨਾ ਜਾਣ ਜਾਂ ਦੇਸ਼ ਛੱਡ ਕੇ ਨਾ ਭੱਜ ਜਾਣ। ਹੁਣ ਜਿਹੜਾ ਸੈਕਟਰੀ ਆ ਉਹਦਾ ਨਾ ਇਹ ਜਿਹੜੀ ਪੁਲਿਸ ਆ ਉਹ ਫੋਨ ਟਰੇਸ ਤੇ ਲੈ ਲੈਂਦੀ ਆ। ਉਹ ਟਰੇਸ ਤੇ ਲਾਉਣ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਦਾ ਕਿ ਜਿਹੜੇ ਸਾਰੇ ਗਰੋਹ ਦੇ ਮੈਂਬਰ ਆ ਉਹ ਇੱਕ ਮੀਟਿੰਗ ਕਰਨ ਜਾ ਰਹੇ ਨੇ ਕੁਝ ਦਿਨਾਂ ਬਾਅਦ। ਇੱਥੇ ਕਹਾਣੀ ਦੇ ਵਿੱਚ ਇੱਕ ਹੋਰ ਟਵਿਸਟ ਆਉਂਦਾ ਕਿ ਜਿਹੜਾ ਲੂਇਸ ਫਰਨੈਂਡੋ ਆ ਉਹਨੂੰ ਚੱਕ ਲਿੱਤਾ ਜਾਂਦਾ ਕਿਸੇ ਗਰੋਹ ਵੱਲੋਂ, ਕਿਡਨੈਪ ਕਰ ਲਿੱਤਾ ਜਾਂਦਾ। ਤੇ ਉਸ ਤੋਂ ਬਾਅਦ ਉਹਦੇ ਘਰ ਜਾਂ ਉਹਦੀ ਵਾਈਫ ਨੂੰ ਜਾਂ ਉਹਦੇ ਭਰਾ ਨੂੰ ਕਾਲ ਜਾਂਦੀ ਆ ਕਿ ਲੂਇਸ ਫਰਨੈਂਡੋ ਸਾਡੇ ਵਿੱਚ, ਅਸੀਂ ਉਹਨੂੰ ਉਹਨੂੰ ਕਿਡਨੈਪ ਕਰ ਲਿਆ, ਤੇ ਉਹਦੇ ਫਿਰੌਤੀ ਮੰਗੀ ਜਾਂਦੀ ਆ। ਉਹ ਫਿਰੌਤੀ ਦੀ ਰਕਮ ਦੇਣ ਤੋਂ ਬਾਅਦ ਵੀ ਜਿਹੜਾ ਉਹਦਾ ਲੂਇਸ ਫਰਨੈਂਡੋ ਨੂੰ ਛੱਡਿਆ ਨਹੀਂ ਜਾਂਦਾ, ਉਹਦਾ ਕਤਲ ਕਰ ਦਿੱਤਾ ਜਾਂਦਾ। ਤੇ ਇਹ ਘਟਨਾ ਵੀ ਪੁਲਿਸ ਦੇ ਲਵੇ ਜਾ ਪਹੁੰਚਦੀ ਆ। ਪੁਲਿਸ ਜਦੋਂ ਦੇਖਦੀ ਆ ਲੂਇਸ ਫਰਨੈਂਡੋ ਉਹਨਾਂ ਨੂੰ ਮਿਲਦਾ ਨਹੀਂ ਹੈਗਾ, ਮਤਲਬ ਕਿ ਉਹਦੀ ਡੈੱਡ ਬੋਡੀ ਮਿਲਦੀ ਆ। ਤੇ ਉਧਰ ਦੂਸਰੇ ਪਾਸੇ ਕੀ ਹੁੰਦਾ ਕਿ ਉਹਨਾਂ ਦੀ ਸਾਰੇ ਜਿਹੜੇ ਕ੍ਰਿਮੀਨਲ ਹੁੰਦੇ ਆ ਉਹਨਾਂ ਦੀ ਮੀਟਿੰਗ ਹੋਣੀ ਹੁੰਦੀ ਆ। ਪੁਲਿਸ ਨੂੰ ਉਹ ਸੈਕਟਰੀ ਦੇ ਫੋਨ ਟਰੇਸ ਤੋਂ ਪਤਾ ਚੱਲ ਜਾਂਦਾ। ਉਹ ਉਸੇ ਜਗ੍ਹਾ ਤੇ ਪਹੁੰਚਦੇ ਨੇ। ਪੁਲਿਸ ਵਾਲੇ ਸਿਵਲ 'ਚ ਜਾ ਕੇ ਕੋਈ ਉੱਥੇ ਝਾੜੂ ਲਾ ਰਿਹਾ, ਕੋਈ ਇਲੈਕਟ੍ਰੀਸ਼ੀਅਨ ਪੋਲ ਤੇ ਚੜ੍ਹਿਆ ਖੜਾ, ਕੋਈ ਕਿਸੇ ਬੱਚੇ ਨੂੰ ਸੈਰ ਕਰਾ ਰਿਹਾ, ਕੋਈ ਵਾਕਿੰਗ ਕਰ ਰਿਹਾ। ਇਹ ਸਾਰੀਆਂ ਇਸੇ ਤਰੀਕੇ ਨਾਲ ਸਾਰੀ ਪੁਲਿਸ ਉੱਥੇ ਇਕੱਠੀ ਹੁੰਦੀ ਆ। ਜਦੋਂ ਵੀ ਸਾਰੇ ਗਰੋਹ ਦੇ ਮੈਂਬਰ ਇਕੱਠੇ ਹੁੰਦੇ ਨੇ, ਇੱਕ ਮਿੰਟ ਦੇ ਵਿੱਚ ਹੀ ਪੁਲਿਸ ਜਲਦੀ ਨਾਲ ਉਹਨਾਂ ਨੂੰ ਦਬੋਚ ਲੈਂਦੀ ਆ।
ਇਸ ਕਹਾਣੀ ਤੋਂ ਹੁਣ ਸਾਨੂੰ ਕੀ ਸਿੱਖਿਆ ਮਿਲਦੀ ਆ ਕਿ ਕੋਈ ਵੀ ਜਿਹੜਾ ਕ੍ਰਿਮੀਨਲ ਅਸੀਂ ਕੋਈ ਵੀ ਅਸੀਂ ਅਪਰਾਧ ਕਰਦੇ ਆ, ਉਹ ਕਦੇ ਵੀ ਲੁਕਿਆ ਨਹੀਂ ਰਹਿੰਦਾ। ਪਰ ਹਾਂ, ਜਿਹੜੀ ਵੀ ਇਹ ਰਾਸ਼ੀ ਪਾਈ ਜਾਂਦੀ ਹੈ ਸੱਤਰ ਮਿਲੀਅਨ, ਉਹਦੇ ਵਿੱਚੋਂ ਜਿਹੜੀ ਪੁਲਿਸ ਦੇ ਹੱਥ ਸਿਰਫ ਅੱਠ ਮਿਲੀਅਨ ਹੀ ਲੱਗਦੇ ਆ। ਬਾਕੀ ਬਾਹਠ ਮਿਲੀਅਨ ਡਾਲਰ ਕਿੱਥੇ ਗਏ, ਉਹ ਅੱਜ ਵੀ ਇਸ ਘਟਨਾ ਦਾ ਪਤਾ ਨਹੀਂ ਲੱਗਿਆ। ਤੇ ਦੂਸਰੀ ਗੱਲ ਕਿ ਡਾਲਰਾਂ ਦੇ ਨਾਲ ਨਾਲ ਅੱਜ ਤੱਕ ਇਹ ਵੀ ਨਹੀਂ ਪਤਾ ਲੱਗਿਆ ਕਿ ਥਰਮਲ ਸੈਂਸਰ ਕਿੱਦਾਂ ਬੰਦ ਹੋਏ। ਇਹ ਵੀ ਨਹੀਂ ਪਤਾ ਲੱਗਿਆ ਕਿ ਜਿਹੜੇ ਸੀਸੀਟੀਵੀ ਕੈਮਰੇ 'ਚ ਉਹਨਾਂ ਦੀ ਫੋਟੋ ਕਿਉਂ ਨਹੀਂ ਆਈ, ਤੇ ਨਾਲ ਨਾਲ ਇਹ ਵੀ ਨਹੀਂ ਪਤਾ ਚੱਲ- ਲੱਗ ਪਾਇਆ ਕਿ ਅਲਾਰਮ ਸਿਸਟਮ ਨੇ ਕੰਮ ਕਿਉਂ ਨਹੀਂ ਕੀਤਾ। ਐਦਾਂ ਦੀਆਂ ਸੱਚੀਆਂ ਘਟਨਾਵਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਪੇਜ ਨੂੰ ਫੋਲੋ ਕਰ ਲਓ। ਲਾਈਕ ਐਂਡ ਕਮੈਂਟ ਕਰਕੇ ਜਰੂਰ ਦੱਸੋ ਕਿ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ, ਰਾਏ ਜਰੂਰ ਸਾਂਝੀ ਕਰੋ। ਸਤਿ ਸ੍ਰੀ ਅਕਾਲ ਜੀ।